ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu farming YouTube channel ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਆਪਣੇ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਹਰ ਵਾਰ ਦੀ ਤਰ੍ਹਾਂ ਅੱਜ ਵੀਰ ਹਰਵੇਲ ਸਿੰਘ ਦੇ ਕੋਲ ਆਏ ਹੋਏ ਆ ਜੀ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਸਾਨੂੰ ਤਰਨਤਾਰਨ ਲੱਗਦਾ ਹੈ ਜੀ। ਵੀਰ ਉਹਨਾਂ ਦਾ ਜਿੱਦਾਂ ਵੀ ਸਾਰੇ ਵੀਰ ਜਾਣਦੇ ਨੇ ਵੀ ਪਸ਼ੂ ਸੇਲ ਪਰਚੇਜ ਦਾ ਕੰਮ ਹੈਗਾ, ਵਪਾਰ ਦੀ ਲਾਈਨ ਆ ਵੀਰ ਉਹਨਾਂ ਦੇ ਕੋਲ, ਤੇ ਨਾਲ ਨਾਲ ਜਿਹੜਾ ਡੇਅਰੀ ਦਾ ਜਿਹੜਾ ਕੰਮ ਹੈਗਾ, ਉਹਦੇ ਲਈ ਜਿਹੜੇ ਪਸ਼ੂ ਨੇ ਅਲੱਗ ਤੋਂ ਵੀ ਰੱਖੇ ਹੋਏ ਹਨ, ਤੇ ਜਿਹੜਾ ਆਪਾਂ ਸੇਲ ਪਰਚੇਜ ਦਾ ਕੰਮ ਵੀਰ ਹੋਣੀ ਕਾਫੀ ਲੰਬੇ ਟਾਈਮ ਤੋਂ ਕਰਦੇ ਆ ਰਹੇ ਨੇ। ਤੇ ਆਪਾਂ ਚੱਲਦੇ ਹਾਂ ਵੀਰ ਹਰਵੇਲ ਦੇ ਕੋਲ ਤੇ ਪੁੱਛ ਲੈਂਦੇ ਹਾਂ ਉਹਨਾਂ ਦੇ ਮੂੰਹੋਂ ਇੰਟਰੋਡਕਸ਼ਨ ਉਹਨਾਂ ਦੀ। ਤੇ ਸਭ ਤੋਂ ਪਹਿਲਾਂ ਹਰਵੇਲ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਮੇਰੇ ਭੈਣ ਭਰਾ ਇਸ ਚੈਨਲ ਨੂੰ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ ਜੀ।
ਠੀਕ ਹੈ ਜੀ, ਠੀਕ ਹੈ ਜੀ। ਸੋ ਹਰਵੇਲ ਵੀਰੇ, ਅੱਜ ਜਿਹੜੇ ਪਸ਼ੂ ਆਏ ਨੇ ਆਪਣੇ ਕੋਲ ਨਵੇਂ, ਤੇ ਪਾਈਏ ਚਾਨਣਾ, ਚੱਲੀਏ ਅੰਦਰ ਵਿਖਾਈਏ ਵੀਰਾਂ ਨੂੰ।
ਹਾਂ, ਬਿਲਕੁਲ ਬਿਲਕੁਲ ਸੰਧੂ ਸਾਹਿਬ, ਆਓ ਜੀ।
ਤੇ ਸੋ ਦੋਸਤੋ, ਵੀਰ ਉਹਨਾਂ ਦੇ ਕੋਲ ਅੱਜ ਜਿਹੜੇ ਐਨੀਮਲ ਨੇ, ਚਾਰ ਮੱਝਾਂ ਦੇ ਵਿੱਚ ਦੋਸਤੋ ਜਿਹੜੀਆਂ ਝੋਟੀਆਂ ਵੀ ਤੁਹਾਨੂੰ ਵੇਖਣ ਵਿੱਚ ਮਿਲਣਗੀਆਂ, ਤੇ ਇੱਕ ਜਿਹੜੀ ਆਪਾਂ ਲਾਸਟ ਦੇ ਵਿੱਚ ਤੁਹਾਨੂੰ ਵੈੜ HF ਦੇ ਵਿੱਚ ਉਹ ਵੀ ਦਿਖਾਉਣੀ ਹੈ ਦੋਸਤੋ। ਢੁੱਕੀ ਆ, ਸੂਣ ਦੇ ਲਾਗੇ ਹੈਗਾ ਟਾਈਮ, ਤੇ ਜਿਹੜੀ ਜਾਣਕਾਰੀ ਹੈ ਜ਼ਿਆਦਾ ਆਪਾਂ ਵੀਰ ਹੋਣਾਂ ਦੇ ਪਾਸੋਂ ਲੈਂਦੇ ਆ। ਸੋ ਹਰਵੇਲ ਵੀਰੇ, ਜੇਕਰ ਆਪਾਂ ਇਸ ਪਹਿਲੀ ਮੱਝ ਦੀ ਗੱਲ ਕਰੀਏ ਤਾਂ ਕਿੰਨਵਾਂ ਸੂਆ ਸੂਈ ਹੈਗੀ ਹੈ ਜੀ?
ਸੰਧੂ ਸਾਹਿਬ ਜੀ, ਇਹ ਦੂਜਾ ਸੂਆ ਸੂਈ ਹੈ ਇਸ ਟਾਈਮ, ਸੈਕੰਡ ਲੈਕਟੇਸ਼ਨ ਇਹਦਾ।
ਜੀ।
ਤੇ ਆ ਪਹਿਲੇ ਲੈਕਟੇਸ਼ਨ ਵਿੱਚ ਯਾਨੀ ਕਿ ਇਹਦੇ ਜਿਹੜੇ ਓਨਰ ਸੀ ਜਿਨ੍ਹਾਂ ਤੋਂ ਆਪਾਂ ਲੈ ਕੇ ਆਏ ਆ, ਚੰਗੇ ਬਰੀਡਰ ਨੇ ਉਹ ਵੀ।
ਹਾਂਜੀ, ਠੀਕ ਹੈ ਜੀ।
ਤਾਂ ਕਰੀਬ 12-13 ਲੀਟਰ ਇਹਦੇ ਥੱਲੇ ਰਿਹਾ ਵਾ।
ਠੀਕ ਹੈ ਜੀ।
ਤਾਂ ਆਪਾਂ ਕਰੀਬ 14 ਦੀ ਉਮੀਦ ਹੈ ਤੇ ਐਤਕੀ ਕਰ ਸਕਦੇ ਆ। ਤਾਂ ਬਾਕੀ ਚੁਆਈ 'ਚ ਬਹੁਤ ਸੁਥਰੀ ਆ। ਤਾਂ ਸੂਈ ਨੂੰ ਅੱਜ ਇਹਨੂੰ ਤਕਰੀਬਨ ਤੀਜਾ ਕੁ ਦਿਨ ਹੋ ਗਿਆ, ਨਾੜੂ ਦੇ ਵਿੱਚ ਹੀ ਬੱਚਾ ਵਾ।
ਠੀਕ, ਠੀਕ ਆ।
ਬਿਲਕੁਲ ਜੀ, ਇਹਦੇ ਥੱਲੇ ਬੌਲਾ ਹੀ ਹੁਣ ਕਰੀਬ ਹੋਣਾ ਕਰੀਬ 8 ਤੋਂ ਬਾਹਰ ਹੀ ਆ।
ਠੀਕ ਆ।
ਹਾਂ ਹਾਂਜੀ ਹਾਂਜੀ ਹਾਂਜੀ
ਤੇ ਕੋਈ 4 ਕੁ ਦਿਨ ਹੀ ਹਜੇ ਹੋਏ, 3-4 ਦਿਨ ਹੀ। ਬੱਚੇ ਦੇ ਦੋਸਤੋ ਜਿਹੜੇ ਨਾਲ ਨਾੜੂ ਆ, ਉਹ ਤੁਹਾਨੂੰ ਮਤਲਬ ਕਿ ਜੇ ਸਾਰੀਆਂ ਮੱਝਾਂ ਦੇ ਨਾ ਤਾਜ਼ੀਆਂ ਸੂਈਆਂ ਨੇ, ਸਾਰੀਆਂ ਮੱਝਾਂ ਦੇ ਨਾਲ ਬੱਚਿਆਂ ਦੇ ਜਿਹੜੇ ਨਾੜੂ ਨੇ ਉਹ ਤੁਹਾਨੂੰ ਲੱਗੇ ਨਾਲ ਜ਼ਰੂਰ ਵੇਖਣ ਵਿੱਚ ਮਿਲਣਗੇ।
ਹਾਂਜੀ
ਤੇ ਇਹ ਸੂਆ ਦੂਜਾ ਦੱਸਤਾ ਨਾ ਜੀ।
ਹਾਂਜੀ ਹਾਂਜੀ ਬਾਈ।
ਤੇ ਹੁਣ ਮਤਲਬ ਬੌਲਾ ਕਿੰਨਾ ਦੱਸਿਆ ਸੀ ਸਹੀ ਹੁਣ?
ਵੀਰ ਜੀ, ਹੁਣ 8 ਤੋਂ ਬਾਹਰ ਹੀ ਆ, ਕਰੀਬ 9 ਵੀ ਹੋ ਸਕਦਾ, 9.5 ਵੀ ਹੋ ਸਕਦਾ।
ਠੀਕ ਆ।
ਬਾਕੀ ਬਹੁਤ ਚਵਾਈ ਸਾਫ ਆ, ਸੁਥਰੀ ਆ,
ਸੋ ਦੋਸਤੋ 8-9 ਲੀਟਰ ਜਿਹੜਾ ਬੌਲਾ ਤੁਹਾਨੂੰ ਇਸ ਝੋਟੀ ਦੇ ਥੱਲੇ ਰੈਡੀ ਮਿਲੂਗਾ, ਤੇ ਥਣਾਂ ਦੀ ਲੰਬਾਈ ਜਿਹੜੀ ਆ ਤੁਸੀਂ ਜ਼ਰੂਰ ਵੇਖ ਸਕਦੇ ਹੋ, ਸੋਹਣਾ ਆਰਡਰ ਕੁਆਲਿਟੀ ਹੈਗੀ ਹੈ।
ਬਹੁਤ ਹੀ ਚਵਾਈ ਸਾਫ ਆ।
ਤੇ ਹਰਵੇਲ ਵੀਰੇ ਨੂੰ ਬਾਹਰ ਲੈ ਆਈਏ ਆਪਾਂ ਇੱਕ ਵਾਰੀ ਦੋਸਤੋ, ਤੋਰ ਕੇ ਤੁਹਾਨੂੰ ਆਪਾਂ ਬਿਲਕੁਲ ਤਸੱਲੀ ਦੇ ਨਾਲ ਦਿਖਾ ਦਿੰਦੇ ਆ। ਤੇ ਮੂੰਹ ਮੱਥਾ ਜਿਹੜਾ ਸਿੰਗ ਆ, ਕੁੰਡਾ ਸਿੰਗ ਆ, ਰਿੰਗ ਸਿੰਗ ਆ ਦੋਸਤੋ ਝੋਟੀ ਦਾ ਵੇਖ ਸਕਦੇ ਹੋ ਤੁਸੀਂ।
ਅਡਰ ਦੀ ਕੁਆਲਿਟੀ ਬਹੁਤ ਵਧੀਆ ਹੈਗੀ ਦੋਸਤੋ। ਤੇ ਜਿਹੜਾ ਸਮਾਂ ਤਕਰੀਬਨ ਚੁਆਈ ਦਾ ਸਮਾਂ ਹੋਇਆ ਤੇ ਸਵੇਰ ਵੀ ਜਿੱਦਾਂ ਵੀਰ ਹੁਣੇ 6 ਵਜੇ ਤਕਰੀਬਨ 5:30 6 ਵਜੇ ਚੁਆਈ ਕਰ ਲੈਂਦੇ ਨੇ ਤੇ ਹੁਣ ਵੀ ਜਿਹੜਾ ਸਮਾਂ ਚੁਆਈ ਦੇ ਬਿਲਕੁਲ ਲਾਗੇ ਛਾਗੇ ਹੈਗਾ। ਠੀਕ ਹੈ ਹਰਵੇਲ ਵੀਰੇ, ਲੈ ਜਾਈਏ ਜੀ। ਦੂਜਾ ਸੂਆ ਦੋਸਤੋ, ਸੈਕੰਡ ਲੈਕਟੇਸ਼ਨ ਵੀਰ ਹੋਣਾਂ ਦੱਸੀ ਆ। ਸੋ ਕਿਸੇ ਮੇਰੇ ਵੀਰ ਭਰਾ ਨੂੰ ਪਸੰਦ ਚੀਜ਼ ਆਵੇ ਤਾਂ ਤੁਸੀਂ ਜਿਹੜੇ ਕੰਟੈਕਟ ਨੰਬਰ ਆ ਵੀਰ ਹੋਣਾਂ ਦੇ ਆਪਾਂ ਚੱਲਦੇ ਕਰ ਦੇਵਾਂਗੇ ਵੀਡੀਓ ਦੇ ਵਿੱਚ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਚੁਆਈ ਦੋਸਤੋ, ਜਿਹੜਾ ਪਸ਼ੂ ਸੂਇਆ ਵਾਰ-ਵਾਰ ਕਹਿੰਦੇ ਹੁੰਦੇ ਵੀ ਚੁਆਈ ਆਪਣੀ ਹੱਥੀਂ ਜ਼ਰੂਰ ਕਰ ਲਿਆ ਕਰੋ ਆ ਕੇ, ਇੱਕ ਡੰਗ ਦੀ, ਦੋ ਡੰਗ ਦੀ। ਤੇ ਹਰਵੇਲ
ਚਵਾਈ ਇੱਕ ਨੰਬਰ ਦੀ, ਬਹੁਤ ਹੀ ਵਧੀਆ ਚਵਾਈ ਆ।
ਹਾਂਜੀ।
ਸੁਥਰੀ ਝੋਟੀ ਆ।
ਠੀਕ ਆ। ਸੋ ਹਰਵੇਲ ਵੀਰੇ, ਕੀ ਇਹਦਾ ਮੁੱਲ ਕਰਦੇ, ਡਿਮਾਂਡ ਕੀ?
ਤਾਂ ਡਿਮਾਂਡ ਵੀਰ ਜੀ ਇਹਦਾ ਆਪਾਂ 87,000 ਰੁਪਇਆ ਕਰਦੇ ਆ। ਥੋੜਾ ਬਹੁਤ ਜੈਨੂਅਲ ਜਿਹਾ ਮਾਨਤਾਨ ਕਰਾਂਗੇ।
ਠੀਕ ਹੈ ਜੀ। 87,000 ਹੈ।
ਹਾਂਜੀ, ਬਹੁਤ ਹੀ ਸੁਥਰੀ ਹੈ ਜੀ।
ਠੀਕ ਆ। 87,000 ਰੁਪਇਆ ਦੋਸਤੋ ਜਿਹੜੀ ਡਿਮਾਂਡ ਆ। ਤੇ
ਬਾਕੀ ਆਪਾਂ ਸਾਰੇ ਪਸ਼ੂਆਂ ਦੇ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਚੈੱਕ ਪਾਸ ਜ਼ਰੂਰ ਕਰਾਵਾਂਗੇ।
ਹਰਵੇਲ, ਦੁੱਧ ਵੀਰੇ ਕਿੰਨਾ ਚਵਾਏਗੀ ਆ?
ਇਹ ਕਰੀਬ 14 ਪਲੱਸ ਹੋ ਜੂਗੀ।
14 ਪਲੱਸ।
ਹਾਂਜੀ।
ਠੀਕ ਆ।
ਤਾਂ ਬਾਕੀ ਅੱਜ ਬੌਲੇ ਦੇ ਅਕੋਰਡਿੰਗ ਜਿਸ ਹਿਸਾਬ ਨਾਲ ਤੀਜਾ ਦਿਨ, ਉਹਦੇ ਅਕੋਰਡਿੰਗ ਬਹੁਤ ਵਧੀਆ ਚੱਲੂਗੀ ਇਹ।
ਠੀਕ ਹੈ ਜੀ। ਤੇ ਥੋੜਾ ਆਪਾਂ ਮਾੜਾ ਚੈੱਕ ਕਰਾ ਦਈਏ ਧਾਰ ਮਾਰ ਕੇ ਜੀ।
ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ।
ਪੁੱਤ ਬਾਲਟੀ ਫੜੀ
ਸੋ ਦੋਸਤੋ, ਮਤਲਬ ਜਿਹੜੀ ਚੁਆਈ ਦਾ ਟਾਈਮ ਹੋ ਚੁੱਕਿਆ ਵੀ ਜੇਕਰ ਚੁਆਈ ਕਰਦੇ ਆ ਤਾਂ ਥੋੜਾ ਜਿਹਾ ਸਮਾਂ ਲੰਬਾ ਚਲਾ ਜਾਵੇਗਾ ਤੇ ਜਿਹੜੀ ਵੀਡੀਓ ਆ ਉਹ ਵੀ ਲੰਬੀ ਦੋਸਤੋ ਚਲੀ ਜਾਵੇਗੀ। ਤੇ ਜਿਹੜੇ ਐਨੀਮਲ ਆਪਾਂ ਤੁਹਾਨੂੰ ਦਿਖਾਵਾਂਗੇ ਉਹਨਾਂ ਦੀ ਜਿਹੜੀ ਚੁਆਈ ਆ ਦੋਸਤੋ, ਚਾਰੇ ਥਣਾਂ ਦੇ ਵਿੱਚੋਂ ਜਿਹੜੀ ਦੋ ਦੋ ਧਾਰਾਂ ਮਾਰ ਕੇ ਤੁਹਾਨੂੰ ਜ਼ਰੂਰ ਆਪਾਂ ਚੈੱਕ ਪਾਸ ਕਰਵਾ ਦਾਂਗੇ, ਕਿਉਂਕਿ ਦੂਰੋਂ ਨੇੜਿਓਂ ਮੇਰੇ ਕਿਸੇ ਵੀਰ ਭਰਾ ਨੇ ਆਉਣਾ ਤੇ ਤਸੱਲੀ ਜਿਹੜੀ ਦੋਸਤੋ ਤੁਸੀਂ ਵੀਡੀਓ ਵੇਖ ਕੇ ਕਰ ਲਿਓ।
ਜਾਂ ਕੱਟਾ ਫੜ ਮਾਰਿਆ, ਕੱਟਾ ਫੜ ਪੁੱਤ।
ਬਾਕੀ ਹਰਵੇਲ ਵੀਰੇ ਬਾਈ ਚੁਆਈ ਤੁਸੀਂ ਵੈਸੇ ਮੋਸਟਲੀ ਕਰਕੇ ਆਉਂਦੇ ਹੋ, ਲੈ ਕੇ ਆਉਂਦੇ ਹੋ ਤੇ।
ਬਿਲਕੁਲ ਤਕਰੀਬਨ ਆਪਾਂ ਚਵਾਈ ਕਰਕੇ ਪਸ਼ੂ ਲਈਦਾ, ਬਾਕੀ ਤਿੱਪ ਕੇ ਲਈਦਾ, ਆਪਣੀ ਤਸੱਲੀ ਕਰੀਦੀ ਆ।
ਹਾਂਜੀ ਹਾਂਜੀ, ਠੀਕ ਆ,
ਤਾਂ ਮੈਂ ਤਾਂ ਕਹਿੰਦਾ ਜਿਹੜਾ ਵੀ ਕਸਟਮਰ ਆਉਂਦਾ ਆਪਣੀ ਤਸੱਲੀ ਕਰੇ, ਦੋ ਟਾਈਮ ਤਿੰਨ ਟਾਈਮ।
ਠੀਕ ਆ।
ਬਾਕੀ ਆਪਣੇ ਕੋਲ ਗਰੰਟੀ ਪਸ਼ੂ ਹੀ ਹੁੰਦਾ।
ਸੋ ਦੋਸਤੋ, ਕੋਈ ਮੇਰਾ ਵੀਰ ਭਰਾ ਜਿਹੜਾ ਵਪਾਰੀ ਆ ਉਹਦੀ ਆਪਣੀ ਤਸੱਲੀ ਆ, ਤੁਸੀਂ ਆਪਣੀ ਜ਼ਰੂਰ ਕਰਕੇ ਲੈ ਕੇ ਜਾਇਓ।
ਚਵਾਈ ਬਹੁਤ ਵਧੀਆ ਜੀ।
ਬਹੁਤ ਵਧੀਆ ਚੰਗੀ ਮੋਟੀ ਚਵਾਈ ਆ।
ਹਾਂਜੀ
ਤੇ ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਜੀ, ਚੱਕ ਲਈਏ ਜੀ। ਸੋ ਦੋਸਤੋ ਇਹ ਸੀਗੀ ਜੇਕਰ ਆਪਾਂ ਪਹਿਲੀ ਮੱਝ ਦੀ ਗੱਲ ਕੀਤੀ ਹੈ ਤੇ ਦੂਜਾ ਸੂਆ ਸੀਗਾ, ਤੇ ਅੱਗੇ ਜਿਹੜੀ ਦੂਜੇ ਨੰਬਰ ਤੇ ਆ ਹਰਵੇਲ ਵੀਰੇ, ਇਹਦੇ ਬਾਰੇ ਪਾ ਦਈਏ ਚਾਨਣਾ।
ਵੀਰ ਜੀ, ਇਹ ਮੱਝ ਵੀ ਕਰੀਬ ਬਹੁਤ ਯਾਨੀ ਕਿ ਕੁਆਲਿਟੀ ਵਾਈਜ਼ ਆ, ਬਸ ਇੱਕ ਪੂਛ ਤੋਂ ਥੋੜੀ ਲੰਗੀ ਆ।
ਹਾਂਜੀ।
ਬਾਕੀ ਦੁੱਧ ਇਹ ਵੀ 14 ਪਲੱਸ ਦੇ ਜੂਗੀ।
ਤੇ ਸੂਆ ਕਿੰਨਵਾਂ ਹੋਵੇਗਾ ਜੀ? ਇੱਕ ਵਾਰੀ ਮੂੰਹ ਮੱਥਾ ਦਿਖਾ ਦਿੰਦੇ ਆਪਾਂ।
ਦੇਖੋ ਤੀਜੇ ਸੂਏ ਆ ਜੀ ਇਹ ਗਰੰਟੀ ਨਾਲ, ਤਾਂ ਪ੍ਰੋਪਰ ਇਹ ਮੋਹਰਾ ਦੀ ਯਾਨੀ ਕਿ ਆਪਾਂ ਦੋਨਾਂ ਮੱਝਾਂ ਨੂੰ।
ਠੀਕ ਹੈ, ਠੀਕ ਆ।
ਹਾਂਜੀ
ਜੈਡ ਬਲੈਕ ਆ ਦੋਸਤੋ, ਜਿਹੜੀ ਪੂਛ ਆ ਵੀਰ ਹੋਣਾਂ ਦੱਸਿਆ ਵੀ ਪੂਛ ਜਿਹੜੀ ਆ ਟੇਲ ਉਹ ਲੰਡੀ ਹੈਗੀ ਆ।
ਹਾਂ, ਬਾਕੀ ਦੁੱਧ ਦੇ ਪ੍ਰਪੋਜ਼ਲ ਨੂੰ ਬਹੁਤ ਵਧੀਆ, ਜਿਵੇਂ ਘਰੇ ਰੱਖਣ ਨੂੰ।
ਤੇ ਬਾਕੀ ਦੁੱਧ ਵਜੋਂ ਦੋਸਤੋ ਕੁਆਲਿਟੀ ਵਾਈਜ਼ ਵੇਖੀਏ ਤੇ ਚੰਗੀ ਜਿਹੜੀ ਇਹ ਮੱਝ ਹੋਵੇਗੀ। ਤੇ ਇਹ ਪਸਮਾ ਥੋੜਾ ਜਿਹਾ ਵੀਰੇ ਹਰਵੇਲ ਵੀ ਦੱਸ ਦਈਏ ਆਪਣੇ ਵੀਰਾਂ ਨੂੰ, ਬੱਚਾ ਬੁੱਚਾ ਮੂੰਹ ਮਾਰ ਗਿਆ ਜਾਂ?
ਇਹ ਨਹੀਂ, ਆਪਾਂ ਬੱਚੇ ਬੰਨ ਰਹੇ ਸੀ ਹੁਣੇ, ਉਹਨਾਂ ਦਾ ਕਰਕੇ ਪਸ਼ੂ ਨੂੰ ਐ ਲੱਗਿਆ ਕਿ ਮੈਨੂੰ ਚੋਣ ਲੱਗਿਆ, ਉਹਦਾ ਕਰਕੇ ਥੋੜਾ ਆ ਗਿਆ, ਬਾਕੀ ਓਕੇ।
ਹਾਂਜੀ ਹਾਂਜੀ, ਹਾਂ ਠੀਕ ਆ, ਠੀਕ ਆ। ਸੂਆ ਤਕਰੀਬਨ ਆਪਣੇ ਕੋਲ ਜਿੰਨੇ ਐਨੀਮਲ ਸਾਰਿਆਂ ਦਾ 4 ਤੋਂ 5, 4 ਤੋਂ 5 ਦਿਨਾਂ ਦਾ ਹੋਇਆ ਜੇ, ਮਤਲਬ ਤਾਜ਼ੇ ਸੂਏ ਨੇ।
ਹਾਂ, ਬਿਲਕੁਲ ਬਿਲਕੁਲ।
ਤੇ ਮਗਰ ਦੋਸਤੋ ਕੱਟਾ ਮੇਲ ਕਾਫ ਆ ਇਸ ਮੱਝ ਦੇ ਵੀ। ਤੇ ਸੂਆ ਹਰਵੇਲ ਵੀਰੇ ਕਿੰਨਵਾਂ ਦੱਸਿਆ ਸੀ ਇਹ?
ਇਹ ਤੀਜੇ ਸੂਏ ਦੀ ਗਰੰਟੀ ਦਾ।
ਤੀਜੇ ਸੂਏ ਆ ਦੋਸਤੋ ਜਿਹੜੀ ਇਹ ਮੱਝ ਮਿਲੇਗੀ ਤੁਹਾਨੂੰ, ਤੀਜਾ ਸੂਆ ਹੈਗਾ।
ਬਾਕੀ ਦੁੱਧ ਸਾਈਡ ਤੋਂ ਬਹੁਤ ਵਧੀਆ ਜੀ। ਬਾਕੀ 10 ਪਲੱਸ ਹੋਣੇ ਦੇ ਥੱਲੇ ਦੁੱਧ ਆ।
ਠੀਕ ਹੈ ਜੀ, ਥੋੜਾ ਤੋਰ ਲਈਏ ਵੀਰੇ ਅੱਗੇ।
ਹਾਂਜੀ
10 ਪਲੱਸ ਦੋਸਤੋ ਜਿਹੜੀ 10 ਪਲੱਸ ਮਿਲਕਿੰਗ ਹੈਗੀ ਆ। ਬਾਕੀ ਜਿਹੜਾ ਮੁੱਲ ਉਹ ਵੀ ਵੀਰ ਹੋਣਾ ਤੋਂ ਪੁੱਛ ਲਾਂਗੇ। ਹਰਵੇਲ ਵੀਰੇ ਡਿਮਾਂਡ ਵੀ ਦੱਸ ਦਿਓ ਇਹਦੀ ਕਿੰਨੀ ਹੈ।
ਵੀਰ ਜੀ, ਆਪਾਂ ਇਹਦੀ 68,500 ਰੁਪਇਆ ਡਿਮਾਂਡ ਕਰਦੇ ਆ, ਬਿਲਕੁਲ ਜੈਨੂਅਨ ਜਿਹਾ ਮਾਨਤਾਨ ਕਰਾਂਗੇ।
ਠੀਕ ਆ ਜੀ, ਠੀਕ ਆ। 68,500 ਦੋਸਤੋ ਜਿਹੜੀ ਇਸ ਮੱਝ ਦੀ ਡਿਮਾਂਡ ਹੈਗੀ ਆ। ਸੋ ਬਾਕੀ ਤੁਸੀਂ ਆਪਣੇ ਹਿਸਾਬ ਨਾਲ ਮੁੱਲ ਲਗਾ ਸਕਦੇ ਹੋ। ਉਸ ਤੋਂ ਪਹਿਲਾਂ ਇੱਕ ਜ਼ਰੂਰ ਜਿਹੜੀ ਬੇਨਤੀ ਹੈਗੀ ਹੈ ਵੀ ਚੁਵਾਈ ਆਪਣੀ ਜਿਹੜੀ ਉਹ ਤੁਸੀਂ ਮੌਕੇ ਤੇ ਜ਼ਰੂਰ ਆ ਕੇ ਕਰ ਲਿਓ।
ਜਸ ਬੰਦ ਕਰ ਦੀ ਅੱਜ ਕੱਟਾ ਮਾੜਾ ਜਿਹਾ
ਬਾਕੀ ਦੋਸਤੋ ਮੈਂ ਜਿੱਦਾਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ ਵੀ ਚੌਂ ਮੱਝਾਂ ਦੀ ਤੁਹਾਨੂੰ ਦੋ ਦੋ ਚਾਰ ਚਾਰ ਜਿਹੜੀਆਂ ਧਾਰਾਂ ਮਾਰ ਕੇ ਆਪਾਂ ਚੈੱਕ ਪਾਸ ਜਿਹੜੇ ਸਾਰੇ ਥਣ ਜ਼ਰੂਰ ਕਰਾਵਾਂਗੇ। ਤੇ ਚੁਵਾਈ ਆਪਾਂ ਨਹੀਂ ਲੰਬੀ ਕਰਵਾ ਸਕਦੇ, ਉਹ ਥੋੜੀ ਲੰਬੀ ਵੀਡੀਓ ਦੋਸਤੋ ਬਣ ਜਾਵੇਗੀ। ਬਾਕੀ ਤਸੱਲੀ ਤੁਸੀਂ ਮੌਕੇ ਤੇ ਜ਼ਰੂਰ ਆਪਣੀ ਕਰ ਸਕਦੇ ਹੋ।
ਦਸ ਖੜਾ ਕੇ ਦਸ ਕੱਟੇ ਨੂੰ ਬਹਿ ਖਾਈ। ਚੁਆਈ ਆਪਣੇ ਰਾਜ ਦੇ ਬਹੁਤ ਵਧੀਆ ਵੀਰੇ, ਚੁਆਈ ਵਧੀਆ, ਸਾਰੇ ਪਸ਼ੂ ਪਾਸ ਆ।
ਪੋਲੀ ਚੁਵਾਈ ਹੈ ਨਾ ਜੀ। ਬਾਕੀ ਦੋਸਤੋ ਤੁਹਾਨੂੰ ਦੱਸੀ ਜਾਂਦਾ ਵੀਡੀਓ ਦੇ ਵਿੱਚ।
ਚੁਆਈ ਵੱਲੋਂ ਆਪਾਂ ਫੁੱਲ ਗਰੰਟੀ ਆ, ਬਾਕੀ ਜੋ ਕਵਾਂਗੇ ਉਹੀ ਹੋਊਗਾ।
ਠੀਕ ਆ ਜੀ, ਠੀਕ ਆ ਵੀਰੇ, ਠੀਕ ਆ।
ਲੈ ਲਓ।
ਸੋ ਹਰਵੇਲ ਵੀਰੇ ਤੀਜੇ ਨੰਬਰ ਤੇ ਜਿਹੜੀ ਆਪਣੇ ਕੋਲ ਝੋਟੀ ਆ ਗਈ ਆ, ਇਹਦੀ ਕੀ ਡਿਟੇਲ ਆ, ਕਿੰਨਵਾਂ ਸੂਆ ਸੂਈ ਹੈ ਜੀ ਹੁਣ ਇਹ?
ਹਾਂਜੀ, ਇਹ ਦੂਜੀ ਵਾਰ ਸੂਈ ਆ ਜੀ।
ਜੀ।
ਜਿਹੜੇ ਇਹਦੇ ਓਨਰ ਸੀ ਉਹਨਾਂ ਦੇ ਮੁਤਾਬਕ ਪਿਛਲੀ ਵਾਰ ਇਹਦੇ ਥੱਲੇ 10 ਲੀਟਰ ਸੀਗਾ, ਆਪਾਂ 12-13 ਦੀ ਉਮੀਦ ਕਰ ਸਕਦੇ ਹਾਂ, ਜਿਹੜੇ ਅਕੋਰਡਿੰਗ ਇਹਦੇ ਥੱਲੇ ਬੋਲ ਇਸ ਟਾਈਮ 8 ਕਰੀਬ ਪਲੱਸ ਹੀ ਆ।
ਇਸ ਟਾਈਮ ਜਿਹੜਾ 8 ਲੀਟਰ ਪਲੱਸ ਆ ਜੀ, ਹੈ ਨਾ?
ਹਾਂਜੀ ਹਾਂਜੀ
ਤੇ ਤਕਰੀਬਨ 12 ਲੀਟਰ ਤੱਕ ਆਪਾਂ ਕਰ ਸਕਦੇ ਹਾਂ ਉਮੀਦ
ਹਾਂਜੀ, ਬਿਲਕੁਲ ਕਰ ਸਕਦੇ ਹਾਂ। ਬਾਕੀ ਬਹੁਤ ਸਫਾਈ ਦਾ ਜੀ, ਦੂਜਾ ਸੂਆ ਸੂਈ ਆ ਇਹ।
ਹੈ। ਦੂਜਾ ਸੂਆ ਸੂਈ ਹੈ ਜੀ। ਸੋ ਦੋਸਤੋ ਜਿਹੜੀ ਇੱਕ ਵਾਰੀ ਥਣਾਂ ਤੋਂ ਤੁਸੀਂ ਜ਼ਰੂਰ ਵੇਖ ਲਵੋ, ਆਹ ਥਣ ਹਵਾਨਾ ਹੈਗਾ ਦੋਸਤੋ।
ਬਾਕੀ ਇਹਦੇ ਸੂਈ ਨੂੰ ਵੀ ਇਹਨੂੰ ਤੀਜਾ ਦਿਨ, ਤੇ ਆਪਾਂ ਉਹਦੇ ਅਕੋਰਡਿੰਗ ਬੋਲੇ ਦੇ ਅਕੋਰਡਿੰਗ ਦੁੱਧ ਦਾ ਆਈਡੀਆ ਲਾ ਸਕਦੇ ਹਾਂ।
ਹਾਂਜੀ, ਠੀਕ ਹੈ ਜੀ। ਅੱਜ ਦੋਸਤੋ ਜਿਹੜਾ ਤੀਜਾ ਚੌਥਾ ਦਿਨ ਹੈਗਾ, ਬੌਲੇ ਦੇ ਵਿੱਚ ਜਿਹੜਾ ਤੁਹਾਨੂੰ ਮਿਲੇਗਾ ਦੁੱਧ ਰੈਡੀ ਜਿਹੜਾ 8 ਲੀਟਰ 8 ਪਲੱਸ ਵੀ ਵੀਰ ਉਹਨਾਂ ਦੱਸਿਆ। ਬਾਕੀ ਜਿਹੜਾ ਪੀਕ ਲੈਵਲ ਕਰੀਏ ਦੋਸਤੋ ਵੀ 10 ਲੀਟਰ ਤੋਂ ਬਾਹਰ 12 ਲੀਟਰ ਤੱਕ ਦੀ ਮਿਲਕ ਕਪੈਸਿਟੀ ਰਹੇਗੀ।
ਬਾਕੀ ਅਡਰ ਦੀ ਕੁਆਲਿਟੀ ਦੋਸਤੋ, ਹਰ ਇੱਕ ਪਸ਼ੂ ਦੀ ਅਡਰ ਦੀ ਕੁਆਲਿਟੀ ਬਹੁਤ ਵਧੀਆ ਹੈਗੀ ਆ।
ਬਾਕੀ ਬਹੁਤ ਸਫਾਈ ਝੋਟੀ ਦੀ, ਸੁਥਰੀ ਚਵਾਈ ਵੀ ਇੱਕ ਨੰਬਰ ਦੀ।
ਝੋਟੀਆਂ ਦੇ ਵਿੱਚ ਹੈਗੀ ਆ, ਦੂਜਾ ਸੂਆ ਬਿਲਕੁਲ ਜੀ। ਤੇ ਬਾਡੀ ਵੱਲੋਂ ਦੇਖੀਏ ਦੋਸਤੋ, ਜਿਹੜੇ ਕੱਦ ਕਾਠੀ ਦੇਖੀਏ ਤੇ ਤਕਰੀਬਨ ਮੀਡੀਅਮ ਹਾਈਟ ਕੱਦ ਕਾਠੀ ਹੈਗੀ ਆ।
ਬਾਕੀ ਸਫਾਈ ਬਹੁਤ ਜ਼ਿਆਦਾ ਜੀ।
ਤੇ ਸਫਾਈ ਹਰ ਇੱਕ ਐਨੀਮਲ ਦੀ ਜ਼ਰੂਰ ਤੁਹਾਨੂੰ ਵੇਖਣ ਵਿੱਚ ਮਿਲੇਗੀ। ਇਹਦੇ ਮਗਰ ਵੀ ਬੱਚਾ ਜੀ ਮੇਲ ਕਾਫੀ ਆ, ਮੇਲ ਕਾਫੀ ਆ ਜੀ।
ਇਹਦੇ ਮਗਰ ਵੀ ਮੇਰੇ ਕਾਫੀ ਲੈ ਇੰਡੀਅਨ ਜੈਸਾ।
ਤੇ ਹਰਵੇਲ ਵੀਰੇ, ਕੀ ਇਹਦਾ ਪ੍ਰਾਈਸ ਕੀਤਾ?
ਵੀਰ ਜੀ, ਇਹਦਾ ਵੀ 68,500 ਰੁਪਏ ਜੀ ਆਪਾਂ ਪ੍ਰਾਈਸ ਕਰਦੇ ਹਾਂ, ਜਨਵਲ ਦਾ ਮਾਨਤਾਨ ਕਰਾਂਗੇ ਜੀ ਆਪਾਂ।
ਇਹ 68,500 ਹੀ ਹੈ ਜੀ ਇਹਦਾ ਵੀ।
ਹਾਂਜੀ।
ਠੀਕ ਆ।
ਬਾਕੀ ਸੰਧੂ ਸਾਹਿਬ, ਝੋਟੀ ਬਹੁਤ ਸੁਥਰੀ ਹੈ।
ਹਾਂਜੀ, ਠੀਕ ਹੈ ਜੀ।
ਚਵਾਈ ਤਾਂ ਮੈਂ ਕਹਿੰਦਾ ਵੀ ਬਹੁਤ ਸੁਥਰੀ, ਜਿੰਨੀ ਆਪਾਂ ਮਤਲਬ ਤਾਰੀਫ ਕਰੀਏ ਉਨੀ ਘੱਟ।
ਬਿਲਕੁਲ ਵੀਰੇ, ਬਿਲਕੁਲ।
ਤਕਰੀਬਨ ਚੌਂ ਪਸ਼ੂਆਂ ਦੀ ਚਵਾਈ ਬਹੁਤ ਸਾਫ਼,
ਬਾਕੀ ਕਿਸਾਨ ਵੀਰੋ, ਜਿੰਨੀ ਕੁ ਤੁਸੀਂ ਤਸੱਲੀ ਕਰਕੇ ਲੈ ਕੇ ਜਾਣਾ ਹੁੰਦਾ ਪਸ਼ੂ, ਉਹ ਤੋਂ ਦੁੱਗਣੀ ਤਸੱਲੀ ਆ। ਜਿਹੜੇ ਮੇਰੇ ਵੀਰ ਵਪਾਰੀ ਵਰਗ ਦੇ ਨੇ, ਸਾਰੇ ਵਪਾਰੀ ਆ, ਭੈਣ ਭਰਾ ਨੇ ਆਪਣੇ, ਵੀ ਤਸੱਲੀ ਜਿਹੜੀ ਆ ਇਹ ਵੀ ਦੁੱਗਣੀ ਕਰਕੇ ਲੈ ਕੇ ਆਉਂਦੇ ਆ।
ਕਿਉਂਕਿ ਅਸੀਂ ਵੀ ਪੈਸਾ ਦੇ ਕੇ ਪਸ਼ੂ ਲਿਆਉਣਾ ਹੁੰਦਾ ਵਾ, ਤਾਂ ਪੈਸਾ ਦੇ ਕੇ ਪਸ਼ੂ ਲੈ ਕੇ ਜਾਣਾ ਹੁੰਦਾ।
ਹਾਂਜੀ,
ਕਿਸੇ ਨੇ ਆਪਣੀ ਤਸੱਲੀ ਕਰਕੇ ਲੈ ਕੇ ਜਾਓ, ਔਰ ਅਸੀਂ ਪਾਸ ਕਰਕੇ ਲੈ ਕੇ ਆਉਂਦੇ ਹਾਂ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਬਾਕੀ ਕੋਈ ਪਸ਼ੂ ਦੇ ਪ੍ਰੋਬਲਮ ਆ ਜਾਣੀ, ਉਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ।
ਸਹੀ ਹੈ ਜੀ।
ਲੈ ਤੁਹਾਨੂੰ ਵਿਖਾ ਦਿਆਂ ਪਿੱਛੇ ਦੇ ਵੀ।
ਲਓ ਦੋਸਤੋ, ਤੀਜੇ ਨੰਬਰ ਦੀ ਜਿਹੜੀ ਝੋਟੀ ਹੈਗੀ ਵੀਰ ਹੋਣਾ ਕੋਲ, ਚਵਾਈ ਤੁਸੀਂ ਦੇਖ ਕੇ ਚੈੱਕ ਪਾਸ ਆਪਣੀ ਕਰ ਸਕਦੇ ਹੋ
ਚਵਾਈ ਤਾਂ ਬਹੁਤ ਸੁਥਰੀ ਹੈ। ਇਹ ਜਿੰਨੇ ਵੀ ਐਨੀਮਲ ਇਸ ਟਾਈਮ ਤਕਰੀਬਨ ਆ ਜਿਹੜੇ ਤਿੰਨ ਪਸ਼ੂ ਨੇ, ਇਹਨਾਂ ਦੀ ਆਪਾਂ ਉਮੀਦ ਕਰ ਸਕਦੇ ਹਾਂ, ਇਹ ਝੋਟੀ ਦੀ ਜਿਵੇਂ 12 ਪਲੱਸ, ਉਹਨਾਂ ਦੋਵਾਂ ਦੀ 14 ਤੱਕ।
ਜੀ। ਜੀ ਜੀ, ਠੀਕ ਹੈ ਜੀ। ਸੋ ਕਿਸਾਨ ਵੀਰੋ, ਇੱਕ ਚੌਥੇ ਨੰਬਰ ਤੇ ਜਿਹੜੀ ਮੱਝ ਖੜੀ ਆ, ਉਹਦੀ ਵੀ ਡਿਟੇਲ ਜਿਹੜੀ ਆਪਾਂ ਵੀਰ ਹਰਵੇਲ ਸਿੰਘ ਤੋਂ ਪੁੱਛ ਲੈਂਦੇ ਆ। ਤੇ ਇਹ ਵੀਰ, ਕੀ ਇਹਦੀ ਡਿਟੇਲ ਹੈਗੀ ਆ ਇਸ ਮੱਝ ਦੀ?
ਤੇ ਵੀਰ ਜੀ, ਇਹ ਤੀਜੀ ਵਾਰ ਸੂਈ ਹੈ ਜੀ।
ਠੀਕ ਹੈ ਜੀ।
ਪਿੱਛੇ ਇਹਦੇ ਫੀਮੇਲ ਕਾਫ ਆ।
ਠੀਕ ਹੈ।
ਅੱਜ ਸੂਈ ਨੂੰ 12 ਤੋਂ 13 ਦਿਨ ਹੋ ਗਏ ਆ।
ਠੀਕ ਹੈ ਜੀ।
ਹਾਂਜੀ, ਤਾਂ ਬਾਕੀ ਚਵਾ ਬਹੁਤ ਸੁਥਰਾ ਇਹਦਾ।
ਠੀਕ ਹੈ ਜੀ।
ਬਾਕੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ।
ਤੇ ਤੀਜਾ ਸੂਆ ਸੂਈ ਹੈ ਨਾ ਜੀ?
ਹਾਂਜੀ,
ਠੀਕ ਹੈ।
ਤੇ 12-13 ਦਿਨ ਹੋ ਗਏ ਹਨਾ ਜੀ?
ਹਾਂਜੀ ਹਾਂਜੀ, ਹੁਣ ਇਹਦੇ ਥੱਲੇ ਹੈਗਾ ਕਰੀਬ 8 ਤੋਂ 9 ਲੀਟਰ ਦੁੱਧ।
ਮਗਰ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ,
8 ਤੋਂ 9 ਲੀਟਰ ਜਿਹੜਾ ਦੋਸਤੋ ਦੁੱਧ ਹੈਗਾ। ਬਾਕੀ ਤੁਸੀਂ ਤਕਰੀਬਨ 9-10 9-10 ਦੇ ਦਰਮਿਆਨ ਹੀ ਮੰਨ ਕੇ ਚੱਲ ਸਕਦੇ ਹੋ ਸੂਏ ਦੇ ਵਿੱਚ ਜਿਹੜਾ ਇਹ ਮੱਝ ਜਿਹੜਾ ਦੁੱਧ ਪਾਵੇਗੀ।
ਬਾਕੀ ਆਪਾਂ ਸੰਧੂ ਸਾਹਿਬ ਜੀ,
ਬਾਕੀ ਥਣ ਭਾਂਡਾ ਤੁਸੀਂ ਵੇਖ ਸਕਦੇ ਹੋ ਵਧੀਆ।
ਬਾਕੀ ਸੰਧੂ ਜੀ ਆਪਾਂ ਗੱਲ ਕਰਨ ਦਾ ਜਿਹੜਾ ਇਸ ਟਾਈਮ ਜੋ ਚੀਜ਼ ਰੈਡੀ ਹੈ।
ਹਾਂਜੀ ਹਾਂਜੀ
ਪਿਛਲੀ ਵਾਰ ਆਪਾਂ ਜਿਹੜੀਆਂ ਮੱਝਾਂ ਵੀਡੀਓ ਅਪਲੋਡ ਕੀਤੀ ਸੀ, ਕਾਲੀ ਮੱਝ ਸੀ ਜਿਹਦੇ 'ਚ ਆਪਾਂ 12 ਲੀਟਰ ਚੋ ਕੇ ਦਿੱਤਾ ਸੀ ਇੱਥੋਂ, ਤਾਂ ਬੰਦੇ ਦੀ ਕਾਲ ਆਈ ਦੁਬਾਰਾ, ਕਹਿੰਦਾ ਭਾਈ 18 ਪਲੱਸ ਚੱਲਣ ਦੇ।
ਹਾਂਜੀ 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 ਠੀਕ ਆ, ਬਿਲਕੁਲ ਜੀ ਬਿਲਕੁਲ।
ਇਹ
ਅੱਗੇ ਜਦੋਂ ਸੇਵਾ ਤੇ ਗਈ ਉਦੋਂ ਚੀਜ਼ ਅਸਲ ਪੀਕ ਦੁੱਧ ਤੇ ਜਾ ਕੇ ਪਤਾ ਲੱਗ ਜਾਂਦਾ ਜੀ।
ਬਾਕੀ ਸੰਧੂ ਸਾਹਿਬ ਗੱਲ ਇੱਦਾਂ ਵਾ, ਇਹ ਸਮੁੰਦਰ ਆ, ਇਹ ਇੰਨਾ ਗਹਿਰਾ ਵਾ ਤਾਂ ਆਪਾਂ ਇਹਨੂੰ ਨਾਪ ਨਹੀਂ ਸਕਦੇ, ਇਹਦੇ ਵਿੱਚੋਂ ਕਿੰਨੀ ਗਹਿਰਾਈ, ਕਿੰਨਾ ਪਸ਼ੂ ਨੇ ਦੁੱਧ ਦੇ ਦੇਣਾ, ਕਿੰਨਾ ਨਹੀਂ ਦੇਣਾ।
ਬਿਲਕੁਲ ਠੀਕ ਆ। ਤੇ ਠੀਕ ਆ, ਹਰਵੇਲ ਵੀਰੇ ਕੀ ਮੁੱਲ ਕੀ ਕੀਤਾ ਸੀ ਇਹਦਾ?
ਬਾਕੀ ਇੱਕ ਆਪਣੇ ਅੰਦਾਜ਼ੇ ਹੁੰਦੇ ਆ। ਮੁੱਲ ਵੀਰ ਜੀ ਇਹਦੇ ਆਪਾਂ 56,000 ਰੁਪਇਆ ਕਰਦੇ ਆ, ਉਹਦੇ ਜੋ ਥੋੜ੍ਹਾ ਬਹੁਤ ਜਾਨਵਰ ਜਿਹਾ ਮਾਨਤਾਨ ਕਰਾਂਗੇ।
56,000 ਕਰਦੇ। 56,000 ਰੁਪਈਆ ਦੋਸਤੋ ਜਿਹੜਾ ਇਸ ਮੱਝ ਦੀ ਡਿਮਾਂਡ ਹੈਗੀ ਆ। ਸੋ ਫੀਮੇਲ ਮਗਰ ਕਾਫ ਬੱਚਾ ਵੇਖ ਸਕਦੇ ਦੋਸਤੋ। 12 ਤੋਂ 13 ਦਿਨ ਦਾ ਜਿਹੜਾ ਸਮਾਂ ਹੋ ਗਿਆ ਤੇ ਇਸ ਦੀ ਵੀ ਜਿਹੜੀ ਆਪਾਂ ਧਾਰ ਚਾਰੇ ਥਣ ਜਿਹੜੇ ਤੁਹਾਨੂੰ ਚੈੱਕ ਪਾਸ ਕਰਵਾ ਦਿੰਨੇ ਆ। ਬਾਕੀ ਮੌਕੇ ਤੇ ਦੋਸਤੋ ਪੂਰੀ ਚਵਾਈ ਤੁਸੀਂ 2 ਡੰਗ ਦੀ, 3 ਡੰਗ ਦੀ, ਹਰ ਵਾਰ ਆਪਾਂ ਦੋਸਤੋ ਕਹਿੰਦੇ ਆ ਵੀ ਤਸੱਲੀ ਤੁਸੀਂ ਆਪਣੀ 2 ਡੰਗ ਦੀ, 4 ਡੰਗ ਦੀ ਜ਼ਰੂਰ ਕਰ ਸਕਦੇ ਹੋ।
ਆਪਦੀ ਤਸੱਲੀ ਕਰੋ ਜੀ। ਬਾਕੀ ਸੰਧੂ ਸਾਹਿਬ ਜੀ ਕਈ ਇਹੋ ਜਿਹੇ ਵੀ ਆਪਣੇ ਕਸਟਮਰ ਹੈਗੇ ਆ ਜਾਂ ਕਈ ਸੱਜਣ ਇਹੋ ਜਿਹੇ ਹੈਗੇ ਜਿਹੜੇ ਗਰੰਟੀ ਦੇ ਪਸ਼ੂ ਮੰਗਵਾ ਲੈਂਦੇ, ਤਾਂ ਕਦੇ ਵੀ ਉਲਾਂਭੇ ਵਾਲੀ ਗੱਲ ਨਹੀਂ ਆਈ।
ਬਿਲਕੁਲ ਬਿਲਕੁਲ। ਯਕੀਨ ਤੋਂ ਵੱਡੀ ਵੀਰੇ ਕੋਈ ਸ਼ੈ ਨਹੀਂ ਗੀ।
ਐ ਨਹੀਂ, ਬਿਲਕੁਲ ਸੱਚ ਦੱਸੀਦਾ ਜੋ ਹੈਗਾ।
ਬਿਲਕੁਲ
ਜੇ ਤਾਂ ਘੱਟ ਹੋਊ ਤਾਂ ਘੱਟ ਦੱਸਾਂਗੇ, ਜੇ ਕਰੜੀ ਹੋਊ, ਟਾਈਟ ਹੋਊਗੀ ਤਾਂ ਵੀ ਦੱਸਾਂਗੇ, ਜੋ ਵੀ ਮਤਲਬ ਕਮੀ ਪੇਸ਼ੀ ਹੋਊਗੀ ਉਹ ਆਪਾਂ ਦੱਸਾਂਗੇ, ਬਟ ਇਸ ਟਾਈਮ ਕੋਈ ਕਮੀ ਪੇਸ਼ੀ ਨਹੀਂ।
ਠੀਕ ਆ, ਠੀਕ ਆ, ਬਿਲਕੁਲ ਬਿਲਕੁਲ। ਨਹੀਂ ਨਹੀਂ, ਦੱਸਣਾ ਬਣਦਾ ਜੀ, ਪਰਿਵਾਰ ਹੈ ਆਪਣਾ ਸਾਰਾ, ਵੀਰ ਭੈਣ ਭਰਾ ਜਿਹੜੇ ਜੁੜੇ ਆ। ਤੇ ਚਲੋ ਸੋ ਦੋਸਤੋ ਚੈੱਕ ਪਾਸ ਕਰਾਉਣ ਦਾ ਮਤਲਬ ਇਹੋ ਹੀ ਆ ਵੀ ਤੁਸੀਂ ਦੂਰ ਦਰਾਡਿਓਂ ਜਿਹਨੇ ਆਉਣਾ ਮੇਰਾ ਵੀਰ ਭਰਾ, ਵੀ ਕੋਈ ਚੀਜ਼ ਜਿਹੜੀ ਅਧੂਰੀ ਨਾ ਰਹਿ ਜਾਵੇ। ਸੋ ਤੁਸੀਂ ਚੈੱਕ ਪਾਸ ਜਿਹੜੇ ਹਰ ਥਾਣਾ ਤੋਂ ਤੁਸੀਂ ਹਰ ਐਂਗਲ ਤੋਂ ਜਿਹੜੀ ਜ਼ਰੂਰ ਚੈੱਕ ਪਾਸ ਆਪਦੀ ਕਰ ਸਕਦੇ ਹੋ।
ਬਾਕੀ ਥਣ ਬਹੁਤ ਸੋਹਣਾ ਲੱਗਿਆ ਸਮਾਜ ਨੂੰ।
ਹਾਂਜੀ ਹਾਂਜੀ, ਨਹੀਂ ਨਹੀਂ, ਬਹੁਤ ਵਧੀਆ।
ਠੀਕ ਹੈ ਜੀ। ਠੀਕ ਆ। ਸੋ ਕਿਸਾਨ ਵੀਰੋ, ਇੱਕ ਵੈੜ HF ਦੇ ਵਿੱਚ ਵੀ ਵੀਰ ਹੋਣਾਂ ਦੇ ਕੋਲ ਸੇਲ ਵਾਸਤੇ ਮੌਜੂਦ ਆ। ਸੋ ਇਸ ਦੀ ਡਿਟੇਲ ਵੀ ਆਪਾਂ ਵੀਰ ਹੋਣਾਂ ਦੇ ਕੋਲ ਪੁੱਛ ਲਵਾਂਗੇ। ਸੋ ਜਿਹੜੇ ਮੇਰੇ ਵੀਰ ਚਾਹਵਾਨ ਨੇ, ਉਹ ਤੁਸੀਂ HF ਵੈੜ ਵੀ ਖਰੀਦ ਸਕਦੇ ਹੋ। ਬਿਲਕੁਲ ਬਰਾਊਨ ਜਿਹੜਾ ਕਲਰ ਹੈਗਾ ਦੋਸਤੋ, ਇੱਕ ਰੰਗ HF ਵੈੜ ਹੈਗੀ ਹੈ। ਕੱਦ ਕਾਠੀ ਦੋਸਤੋ ਬਹੁਤ ਜ਼ਿਆਦਾ ਸੋਹਣੀ, ਉੱਚੀ, ਲੰਬੀ, ਵੇਲ ਪੱਖੋਂ ਬਹੁਤ ਵਧੀਆ ਚੰਗਾ ਕੱਦ ਕਾਠ ਹੈਗਾ ਇਸ ਵੈੜ ਦਾ। ਸੋ ਨਾਲੇ ਆਪਾਂ ਤੋਰ ਕੇ ਵਿਖਾ ਦਿੰਦੇ ਹਾਂ, ਨਾਲੇ ਡਿਟੇਲ ਆਪਾਂ ਵੀਰ ਹੋਣਾਂ ਤੋਂ ਚਲਦੇ ਚਲਦੇ ਲੈ ਲੈਂਦੇ ਹਾਂ। ਸੋ ਹਰਵੇਲ ਵੀਰੇ, ਵੀ ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਇਹ ਫਸਟ ਲੈਕਟੇਸ਼ਨ ਦੇ ਵਿੱਚ ਹੈ ਜੀ।
ਫਸਟ ਲੈਕਟੇਸ਼ਨ ਦੇ ਵਿੱਚ ਦੋਸਤੋ ਸੂਣ ਜਾ ਰਹੀ ਹੈ ਤੇ ਸਮਾਂ ਵੀਰ ਜੀ ਕਿੰਨਾ ਤਕਰੀਬਨ?
ਤਕਰੀਬਨ ਮੇਰੇ ਅਕੋਰਡਿੰਗ ਦਾ ਹਜੇ 10 ਤੋਂ 15 20 ਵੀ ਲਿਜਾ ਸਕਦੀ ਹੈ। ਬਾਕੀ ਗਾਵਾਂ ਦਾ ਕੋਈ ਭਰੋਸਾ ਨਹੀਂ ਹੁੰਦਾ ਕਦੋਂ ਬਣ ਕੇ ਕਦੋਂ ਸੂ ਪੈਂਦੀ ਆ।
ਜੀ ਜੀ।
ਬਾਕੀ ਠੰਡੀ ਸੀਲ ਬਹੁਤ ਜ਼ਿਆਦੀ।
ਠੀਕ ਹੈ ਜੀ।
ਆਪਾਂ ਬਿਲਕੁਲ ਟਿੱਪ ਕੇ ਆ ਢਿੱਲਾਂ ਦੇ ਸਕਦੇ ਆਪਾਂ।
ਹਜੇ ਦੋਸਤੋ ਜਿਹੜੇ ਨਾ ਵੱਟ ਵੁੱਟ ਹੈਗੇ, ਢਿੱਲਾਂ ਹੈਗੀਆਂ ਕਾਫੀ ਢਿੱਲਾਂ ਹੈਗੀਆਂ।
ਬਾਕੀ ਇੱਥੋਂ ਸ਼ੁਰੂ ਹੋ ਕੇ ਅੱਗੇ ਲੇਵੇ ਦੀ ਆਪਾਂ ਬਣਤਰ ਦਿਖਾ ਸਕਦੇ ਹਾਂ ਕਿ ਕਿੱਥੋਂ ਤੱਕ ਜਾ ਰਿਹਾ।
ਹਾਂ, ਬਣੇਗਾ ਬਣੇਗਾ ਜੀ। ਬਾਕੀ ਦੋਸਤੋ ਜਿਹੜਾ ਥਣ ਪਹਿਲੀ ਲੈਕਟੇਸ਼ਨ ਦੇ ਵਿੱਚ ਹੀ ਥਣ ਬਿਲਕੁਲ ਮੁੱਠੀ ਦੇ ਵਿੱਚ ਦੋਸਤੋ ਥਣ ਆ ਰਿਹਾ।
ਫੁੱਲ ਬਣੂ ਬਹੁਤ ਹੀ ਮਤਲਬ ਦੇਖੋ ਜੀ ਹੱਥ ਤੋਂ ਬਾਹਰ। ਹਾਂਜੀ, ਬਾਕੀ ਇਹਨੂੰ ਕੋਈ ਪ੍ਰੋਬਲਮ ਠੰਡੀ।
ਤੇ ਚਾਰੇ ਥਣਾਂ ਦੀ ਵਿੱਥ ਵੀ ਬਹੁਤ ਜ਼ਿਆਦਾ ਸੋਹਣੀ ਹੈ, ਕੋਈ ਜੁੜ ਕੇ ਥਣ ਨਹੀਂ ਲੱਗਾ ਹੈਗਾ ਇਹਨੂੰ।
ਬਾਕੀ ਇਹ 20 ਪਲੱਸ ਚੱਲ ਸਕਦੀ ਹੈ ਜੀ।
ਠੀਕ ਹੈ। ਸਮਾਂ ਤਕਰੀਬਨ ਤੁਸੀਂ ਦੱਸਿਆ ਵੀ 20 ਕੁ ਦਿਨ ਵੀ ਲੈ ਕੇ ਜਾ ਸਕਦੀ ਆ।
ਹਾਂ, 20 ਵੀ ਲਿਜਾ ਸਕਦੀ ਆ।
ਹਾਂਜੀ।
ਬਾਕੀ
ਤੇ ਹਰਵੇਲ ਵੀਰ ਕੀ ਮੁੱਲ ਕੀ ਕਰ ਲਿਆ ਇਹਦਾ?
ਮੁੱਲ ਵੀਰ ਜੀ ਆਪਾਂ ਜੈਨੂਅਲ ਜਿਹਾ ਕਰਾਂਗੇ ਤਾਂ 42,000 ਰੁਪਏ ਆਪਾਂ ਡਿਮਾਂਡ ਕਰਦੇ ਹਾਂ, ਥੋੜ੍ਹਾ ਬਹੁਤ ਮਾਨਤਾਨ ਕਰਾਂਗੇ।
ਠੀਕ ਆ, 42,000 ਹੈ।
ਬਾਕੀ ਬਹੁਤ ਕੱਦ ਪੱਖੋਂ, ਬਾਕੀ ਕ੍ਰਾਸ ਬਰੀਡ ਇੰਨੀ ਠੰਡੀ ਨਹੀਂ ਹੁੰਦੀ ਜਿੰਨੀ ਆਪਾਂ ਮਤਲਬ ਠੰਡੀ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਆ, ਠੀਕ ਆ। ਕ੍ਰੋਸ ਬਰੀਡ ਆ ਦੋਸਤੋ, ਵੀ HF pure ਦੀ ਗੱਲ ਨਹੀਂ ਕਰਾਂਗੇ, HF ਦਾ ਤੇ ਜਿਵੇਂ ਸਾਹੀਵਾਲ ਦਾ ਤੁਸੀਂ ਕ੍ਰੋਸ ਕਹਿ ਸਕਦੇ ਹੋ ਇਹਨੂੰ ਵੀ।
ਬਾਕੀ ਇਸ ਕੁਆਲਿਟੀ ਦਾ, ਇਹੋ ਜਿਹੀ ਬਰੀਡ ਦਾ ਦੁੱਧ ਵੀ ਆਪਾਂ ਮੱਝਾਂ ਦੇ ਬਰਾਬਰ ਹੀ ਪਾ ਸਕਦੇ ਹਾਂ।
ਬਿਲਕੁਲ ਜੀ, ਚੰਗੀ ਫੈਟ ਹੁੰਦੀ ਹੈ ਜੀ।
ਚੰਗੀ ਹਾਂਜੀ ਹਾਂਜੀ, ਫੈਟ ਵੀ ਚੰਗੀ ਹੈ।
ਤੇ 42,000 ਰੁਪਇਆ ਦੋਸਤੋ, 42,000 ਦੇ ਵਿੱਚ ਤੁਹਾਨੂੰ ਇਹ ਜਿਹੜੀ ਵੈੜ ਮਿਲੇਗੀ। ਬਾਕੀ ਮਾਨਤਾਨ ਜਿਹੜਾ ਬਣਦਾ ਦੋਸਤੋ ਹਰ ਵਾਰ ਦੀ ਤਰ੍ਹਾਂ ਕੀਤਾ ਜਾਂਦਾ ਵੀਰ ਵੱਲੋਂ ਘਰ ਪਹੁੰਚਿਆਂ ਦਾ। ਤੇ ਇਹ ਸਨ ਵੀਰ ਹਰਵੇਲ ਸਿੰਘ ਦੇ ਕੋਲ ਐਨੀਮਲ ਦੋਸਤੋ। ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ ਪੈਂਦੀ ਹੈ ਤੇ ਜ਼ਿਲ੍ਹਾ ਜਿਹੜਾ ਸਾਨੂੰ ਤਰਨਤਾਰਨ ਲੱਗਦਾ ਹੈ ਜੀ। ਸੋ ਹਰਵੇਲ ਵੀਰੇ ਆਜੋ, ਆਪਣੇ ਜਿਹੜੇ ਕੰਟੈਕਟ ਨੰਬਰ ਨੇ ਆਪਣੇ ਵੀਰਾਂ ਨੂੰ ਜਰੂਰ ਆਪਣੇ ਬੋਲ ਕੇ ਜਰੂਰ ਦੱਸੋ ਜੀ।
ਕੰਟੈਕਟ ਨੰਬਰ ਹੈਗਾ ਆਪਣਾ 99063 82025, 9906382025।
ਠੀਕ ਹੈ ਜੀ। ਸੋ ਕਿਸਾਨ ਵੀਰੋ, ਇਹ ਸਨ ਵੀਰ ਹੋਣਾਂ ਦੇ ਕੋਲ ਐਨੀਮਲ। ਬਾਕੀ ਡੇਅਰੀ ਦੇ ਲਈ ਜਿਹੜੇ ਵੀਰ ਹੋਣੀ ਅੱਗੇ ਡੇਅਰੀ ਦੇ ਧੰਦਾ ਜਿਹੜੇ ਵੀਰ ਹੋਣੀ ਚਲਾਉਂਦੇ ਨੇ, ਉਹਨਾਂ ਲਈ ਜਿਹੜੇ ਐਨੀਮਲ ਵੱਖਰੇ ਤੌਰ ਤੇ ਰੱਖੇ ਨੇ ਤੇ ਸੇਲ ਪਰਚੇਜ਼ ਵਾਸਤੇ ਵੀਰ ਹੋਣਾਂ ਦੇ ਕੋਲ ਹਰ ਟਾਈਮ ਜਿਹੜੇ ਐਨੀਮਲ ਆਉਂਦੇ ਰਹਿੰਦੇ ਆ।
ਇਹੀ ਚਾਰ ਨੇ।
ਅੱਜ ਆਪਾਂ ਤੁਹਾਨੂੰ ਚਾਰ ਮੱਝਾਂ ਦਿਖਾਈਆਂ ਤੇ ਇੱਕ ਵੈੜ। ਸੋ ਸਮੇਂ ਦੇ ਨਾਲ ਨਾਲ ਤੁਸੀਂ ਵੀਰ ਹੋਣਾਂ ਨਾਲ ਕੰਟੈਕਟ ਕਰ ਸਕਦੇ ਹੋ, ਕਿਸੇ ਟਾਈਮ ਵੀ ਬਾਤਚੀਤ ਕਰਕੇ ਦੋਸਤੋ ਨਵੇਂ ਪਸ਼ੂ ਖਰੀਦ ਸਕਦੇ ਹੋ। ਹਰ ਡੇਲੀ ਨਵੀਂ ਅਪਡੇਟ ਦੋਸਤੋ ਵੀਰ ਹੋਣਾਂ ਦੇ ਕੋਲ ਐਨੀਮਲ ਦੀ ਆਉਂਦੀ ਰਹਿੰਦੀ ਆ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।